ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ।
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਜਗਾੜੂ ਰੇੜੀਆਂ
ਬੰਦ ਕਰੋ, ਬੰਦ ਕਰੋ, ਬੰਦ ਕਰੋ।
ਡੀਟੀਓ ਪਟਿਆਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਡੀਆਂ ਗੱਡੀਆਂ ਘੇਰਨੀਆਂ ਬੰਦ ਕਰੇ,
ਬੰਦ ਕਰੋ, ਬੰਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਜਗਾੜੂ ਰੇੜੀਆਂ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਹਾਈ ਕੋਰਟ ਦਾ ਫੈਸਲਾ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਦੇਖੋ ਜੀ, ਇਹ ਸਰਕਾਰਾਂ ਨੇ ਜਿਹੜੀਆਂ ਇਹ ਲੌਲੀਪੌਪ ਦੇ ਰਹੀਆਂ ਨੇ ਸਾਨੂੰ, ਇਹ ਜਿਹੜੇ ਲੌਲੀਪੌਪ ਨੇ ਅਸੀਂ ਲੈ ਲੈ ਕੇ ਉਰੇ ਮੀਟਿੰਗਾਂ ਕਰ ਕਰਕੇ ਅੱਕ ਚੁੱਕੇ ਹਾਂ। ਇਸ ਕਰਕੇ ਅਸੀਂ ਇੰਨੀ ਬਰਸਾਤ ਦੇ ਵਿੱਚ ਉਰੇ ਖੜ੍ਹੇ ਹਾਂ ਵੀ ਇਹਨਾਂ ਦਾ ਪਿੱਟ ਸਿਆਪਾ ਕਰ ਰਹੇ ਹਾਂ ਸਰਕਾਰ ਦਾ। ਦੂਜੀ ਗੱਲ, ਇਹ ਜਗਾੜੂ ਰੇਹੜੀਆਂ ਨੇ ਜਿਹੜੀਆਂ, ਜਿਵੇਂ ਆਪਾਂ ਕਿਸੇ ਮਤਲਬ ਉ- ਵੱਡੇ ਉੱਚ ਅਧਿਕਾਰੀ ਨੇ ਇਹਨਾਂ ਨੂੰ ਛੂਟ ਦਿੱਤੀ ਹੁੰਦੀ ਐ, ਚੱਲ ਰਹੀਆਂ ਨੇ, ਕੋਈ ਇਹਨਾਂ ਨੂੰ ਪੁੱਛ ਨਹੀਂ ਰਿਹਾ। ਸਾਡੇ ਆਪਰੇਟਰ ਨੇ ਜੇ ਕਿਸੇ ਦਾ ਵੀਰ ਦਾ ਇੱਕ ਦਾ ਲਾਇਸੈਂਸ ਦੀ ਡੇਟ ਲੰਘੀ ਹੋਈ ਆ ਜਾਂ ਪ੍ਰਦੂਸ਼ਣ ਲੰਘ ਗਿਆ ਤਾਂ ਇੰਨੇ ਵੱਡੇ ਵੱਡੇ ਚਲਾਨ ਕਰਦੇ ਨੇ। ਅਸੀਂ ਕਿਸ਼ਤਾਂ ਭਰੀਏ ਜਾਂ ਚਲਾਨ ਭਰੀਏ? ਸਾਡੀ ਮੰਦੀ ਹਾਲਤ ਇੰਨੀ ਹੋ ਚੁੱਕੀ ਆ ਵੀ ਅਸੀਂ ਫੱਟਿਆਂ ਤੇ ਬੈਠ ਕੇ ਘਰੋਂ ਰੋਟੀਆਂ ਬਣਾ ਲਿਆਉਂਦੇ ਆ, ਫੱਟਿਆਂ ਤੇ ਬਹਿ ਕੇ ਰੋਟੀਆਂ ਖਾ ਕੇ ਘਰ ਨੂੰ ਮੁੜ ਜਾਂਦੇ ਆ। ਸਾਨੂੰ ਕੋਈ ਇਹ ਨਹੀਂ ਪੁੱਛਦਾ ਵੀ ਤੁਸੀਂ ਗੇੜਾ ਲਾਉਣ ਆਏ ਹੋ ਜਾਂ ਤੁਸੀਂ ਇਹ ਕਮਰਸ਼ੀਅਲ ਗੱਡੀਆਂ ਪੀਲੀਆਂ ਪਲੇਟਾਂ ਵਾਲੀਆਂ ਲੈਤੀਆਂ ਕਾਹਦੇ ਵਾਸਤੇ ਨੇ। ਇਹ ਜਗਾੜੂ ਰੇਹੜੀਆਂ ਨੇ, ਕੋਈ ਇਹਨਾਂ ਦੇ ਪੀਲੀ ਪਲੇਟ ਨਹੀਂ, ਕੋਈ ਇਹਨਾਂ ਨੂੰ ਮਨਜ਼ੂਰੀ ਨਹੀਂ ਹੈਗੀ ਕਿਸੇ ਪਾਸਿਓਂ, ਕਿਸੇ ਆਰਟੀਓ ਦੀ ਪਲੇਟ ਨਹੀਂ ਇਹਨੂੰ। ਇਹ ਸਿਰਫ ਦੋ ਨੰਬਰ ਦਾ ਧੰਦਾ ਜੀ, ਦੋ ਨੰਬਰ ਦੀ ਸਰਕਾਰ ਹੈ ਇਹ। ਅੱਗ ਅੱਗੇ ਆਉਣ ਵਾਲੀ ਜਿਹੜੀ ਸਰਕਾਰ ਆ, ਅਸੀਂ ਜਿਵੇਂ ਹੁਣ ਸਮਾਂ ਆਉਣਾ ਵੋਟਾਂ ਦਾ, ਉਹਦੇ ਵਿੱਚ ਇਹਦਾ ਅਸੀਂ ਬਾਈਕਾਟ ਕਰਾਂਗੇ। ਦੇਖੋ, ਡਰਾਈਵਰ ਬਿਨਾਂ ਕੋਈ ਪੱਤਾ ਨਹੀਂ ਹਿੱਲਦਾ।